Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਸੋ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਮੁੱਖ ਖਬਰਾਂ। ਆਮ ਲੋਕਾਂ ਦੀ ਕਮਾਈ ਤੇ ਪੰਜਾ ਮਾਰਨਾ ਚਾਹੁੰਦੀ ਹੈ ਕਾਂਗਰਸ, ਇਹ ਬਿਆਨ ਹੈ ਨਰਿੰਦਰ ਮੋਦੀ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਹੋਏ ਐਲਾਨ। ਕਾਂਗਰਸ ਵੱਲੋਂ ਹੁਸ਼ਿਆਰਪੁਰ ਯਾਮਨੀ ਗਰੋਵਰ ਤੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੀ ਨੂੰ ਦਿੱਤੀ ਟਿਕਟ। ਸ਼ੰਭੂ ਰੇਲਵੇ ਟਰੈਕ ਤੇ ਧਰਨਾ ਜਾਰੀ। ਕੇਜਰੀਵਾਲ ਮਾਮਲੇ 'ਚ ਏਮਜ਼ ਨੂੰ ਮੈਡੀਕਲ ਬੋਰਡ ਦੇ ਗਠਨ ਦੀ ਹਦਾਇਤ। ਅੰਬਾਲਾ ਰੂਟ ਤੇ 80 ਗੱਡੀਆਂ ਰੱਦ ਤੇ 63 ਦੇ ਰੂਟ ਬਦਲੇ। ਅਗਲੇ ਦਿਨਾਂ 'ਚ ਗਰਮੀ ਦਾ ਕਹਿਰ ਰਹੇਗਾ ਜਾਰੀ। ਪੱਲੇਦਾਰ ਮਜ਼ਦੂਰ ਯੂਨੀਅਨ ਦੀ ਹੜਤਾਲ ਹੋਈ ਮੁਲਤਵੀ। ਭਾਜਪਾ ਦੇ ਉਮੀਦਵਾਰਾਂ ਦਾ ਕਿਸਾਨਾਂ ਵੱਲੋਂ ਵਿਰੋਧ ਜਾਰੀ। ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ ਭਾਜਪਾ, ਇਹ ਬਿਆਨ ਹੈ ਸੁਖਬੀਰ ਬਾਦਲ ਵੱਲੋਂ। ਜਲੰਧਰ 'ਚ ਦਲ ਬਦਲੂ ਨੂੰ ਲੋਕ ਮੂੰਹ ਨਹੀਂ ਲਾਉਣਗੇ, ਇਹ ਕਿਹਾ ਹੈ ਚਰਨਜੀਤ ਸਿੰਘ ਚੰਨੀ ਨੇ। ਹਰਿਆਣਾ ਵਿੱਚ ਇਨੈਲੋ ਦੀ ਹਮਾਇਤ ਕਰੇਗਾ ਸ਼੍ਰੋਮਣੀ ਅਕਾਲੀ ਦਲ। ਰਾਜਨਾਥ ਵੱਲੋਂ ਕੀਤਾ ਗਿਆ ਸਿਆਚਿਨ ਦਾ ਦੌਰਾ। ਪੁਤਿਨ ਦੇ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ ਮੋਦੀ ਸਰਕਾਰ, ਇਹ ਹੈ ਬਿਆਨ ਹੈ ਸ਼ਰਦ ਪਵਾਰ ਵੱਲੋਂ। 2022 ਵਿੱਚ 66,000 ਭਾਰਤੀਆਂ ਨੂੰ ਅਮਰੀਕਾ ਵਿੱਚ ਨਾਗਰਿਕਤਾ ਮਿਲੀ। ਕਿਸਾਨ ਭਾਜਪਾ ਨੂੰ ਮੂੰਹ ਤੋੜ ਜਵਾਬ ਦੇਣਗੇ, ਇਹ ਬਿਆਨ ਹੈ ਡਾਕਟਰ ਬਲਵੀਰ ਵੱਲੋਂ। ਗੁਰਸ਼ਰਨ ਕੌਰ ਰੰਧਾਵਾ ਗਾਂਧੀ ਦੇ ਚੋਣ ਪ੍ਰਚਾਰ ਵਿੱਚ ਡਟੇ। ਲੋਕ ਸਭਾ ਦੀਆਂ ਤਿਆਰੀਆਂ ਲਈ ਲਗਾਤਾਰ ਬੈਠਕਾਂ ਜਾਰੀ। ਸਕੂਲਾਂ ਵਿੱਚ ਧਰਤੀ ਦਿਵਸ ਮਨਾਇਆ ਗਿਆ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਸੋ ਪੰਜਾਬ ਭਰ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਜਿਹੜੀਆਂ ਸੂਚੀਆਂ ਨੇ, ਉਹ ਜਾਰੀ ਕਰਨ ਦੀ ਜਿਹੜੀ ਕਵਾਇਦ ਹੈ, ਉਹ ਜਾਰੀ ਹੈ ਲਗਾਤਾਰ। ਸੋ ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਪਣੀਆਂ ਟਿਕਟਾਂ ਦੇ ਐਲਾਨ ਵੱਖਰੇ ਵੱਖਰੇ ਹਲਕਿਆਂ ਦੇ ਵਿੱਚ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਕਾਂਗਰਸ ਵੱਲੋਂ ਵੀ ਦੋ ਜਿਹੜੀਆਂ ਟਿਕਟਾਂ ਨੇ, ਉਸ ਦਾ ਐਲਾਨ ਕੀਤਾ ਗਿਆ। ਇਸ ਐਲਾਨ ਵਿੱਚ ਤੁਹਾਨੂੰ ਦੱਸਣਾ ਵੀ ਹੁਸ਼ਿਆਰਪੁਰ ਤੋਂ ਯਾਮਨੀ ਜਿਹੜੇ ਗੋਮਰ ਨੇ, ਉਹਨਾਂ ਨੂੰ ਕਾਂਗਰਸ ਵੱਲੋਂ ਉਮੀਦਵਾਰ ਐਲਾਨਿਆ ਗਿਆ। ਸੋ ਇਹਨਾਂ ਬਾਰੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸਨ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਚੋਣ ਵੀ ਹੁਸ਼ਿਆਰਪੁਰ ਦੇ ਵਿੱਚ ਲੜੀ ਸੀ। ਇਸ ਤੋਂ ਬਾਅਦ ਉਹ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਦੇ ਵਿੱਚ ਆ ਗਏ ਸਨ। ਸੋ ਕਾਂਗਰਸ ਨੇ ਹੁਸ਼ਿਆਰਪੁਰ ਤੋਂ ਜਿਹੜੀ ਨਿਸ਼ਾਨਦੇਹੀ ਕੀਤੀ ਹੈ, ਉਹਨਾਂ ਨੂੰ ਟਿਕਟ ਦਿੱਤੀ ਹੈ। ਸੋ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਰਾਜਕੁਮਾਰ ਜਿਹੜੇ ਚੱਬੇਵਾਲ ਨੇ, ਸੋ ਬੀਜੇਪੀ ਵੱਲੋਂ ਜਿਹੜੇ ਨੇ ਅਨੀਤਾ ਸੋਮ ਪ੍ਰਕਾਸ਼ ਨੇ ਤੇ ਅਕਾਲੀ ਦਲ ਵੱਲੋਂ ਜਿਹੜੇ ਨੇ ਸੋਹਣ ਲਾਲ ਠੰਡਲ ਨੂੰ ਟਿਕਟ ਦਿੱਤੀ ਗਈ ਤੇ ਇਸ ਦੇ ਨਾਲ ਹੀ ਯਾਮਨੀ ਗੋਮਰ ਜਿਹੜੇ ਨੇ, ਉਹ ਕਾਂਗਰਸ ਵੱਲੋਂ ਐਲਾਨ ਦਿੱਤੇ ਗਏ ਨੇ। ਸੋ ਹੁਸ਼ਿਆਰਪੁਰ ਜਿਹੜੀ ਸੀਟ ਹੈ, ਦੋ ਟਰਮਾਂ ਦੇ ਵਿੱਚ ਬੀਜੇਪੀ ਦਾ ਮੈਂਬਰ ਪਾਰਲੀਮੈਂਟ ਦੇ ਉੱਪਰ ਕਬਜ਼ਾ ਰਿਹਾ ਹੈ। ਸੋ ਇਸ ਵਾਰ ਵੇਖਦੇ ਹਾਂ ਵੀ ਜਿਹੜੇ ਮੁਕਾਬਲੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਕਿੱਦਾਂ ਦੇ ਮੁਕਾਬਲੇ ਰਹਿਣਗੇ। ਬੜਾ ਫਸਵਾਂ ਜਿਹਾ ਮਾਹੌਲ ਜਿਹੜਾ ਹੈਗਾ ਹੁਸ਼ਿਆਰਪੁਰ ਦੇ ਵਿੱਚ ਇਸ ਵਾਰੀ ਹੋਵੇਗਾ। ਇੰਨਾ ਸੌਖਾ ਸਫ਼ਰ ਇਸ ਵਾਰੀ ਬੀਜੇਪੀ ਲਈ ਨਹੀਂ ਤੇ ਨਾ ਹੀ ਕਿਸੇ ਦੂਜੀਆਂ ਪਾਰਟੀਆਂ ਲਈ ਹੈ, ਕਿਉਂਕਿ ਇਸ ਟਾਈਮ ਪੰਜਾਬ ਦਾ ਜਿਹੜਾ ਧਰਾਤਲ ਹੈ, ਬਿਲਕੁਲ ਬਦਲ ਚੁੱਕਿਆ ਹੈ। ਇਸ ਦੇ ਨਾਲ ਹੀ ਗੱਲ ਕਰਾਂਗੇ ਆਪਾਂ ਫਰੀਦਕੋਟ ਦੀ।
ਫਰੀਦਕੋਟ ਸੀਟ ਤੋਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਅਨਮੋਲ, ਕਰਮਜੀਤ ਅਨਮੋਲ ਵੱਲੋਂ ਲੜਾਈ ਲੜੀ ਜਾ ਰਹੀ ਹੈ। ਬੀਜੇਪੀ ਵੱਲੋਂ ਹੰਸਰਾਜ ਹੰਸ, ਜਿਨ੍ਹਾਂ ਦਾ ਵਿਰੋਧ ਵੀ ਲਗਾਤਾਰ ਹੋ ਰਿਹਾ ਹੈ। ਇਸ ਦੇ ਨਾਲ ਹੀ ਜਿਹੜੇ ਨੇ ਅਕਾਲੀ ਦਲ ਦੀ ਗੱਲ ਕਰਾਂ ਤੇ ਰਾਜਵਿੰਦਰ ਸਿੰਘ ਨੂੰ ਉੱਥੋਂ ਟਿਕਟ ਦੇ ਦਿੱਤੀ ਗਈ ਤੇ ਕੱਲ੍ਹ ਹੀ ਜਿਹੜੀਆਂ ਟਿਕਟਾਂ ਦਾ ਕਾਂਗਰਸ ਦਾ ਐਲਾਨ ਹੋਇਆ, ਉਹਨਾਂ ਵਿੱਚੋਂ ਅਮਰਜੀਤ ਕੌਰ ਸਾਹੇਕੇ ਨੂੰ ਟਿਕਟ ਦਿੱਤੀ ਗਈ ਹੈ। ਸੋ ਸਾਹੇਕੇ ਜਿਹੜੇ ਨੇ ਉਹ ਜਗਰਾਵਾਂ ਤੋਂ ਵੀ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਨੇ। ਫਰੀਦਕੋਟ ਦੀ ਧਰਤੀ ਦੇ ਉੱਪਰ ਬੜਾ ਹੀ ਮਾਹੌਲ ਜਿਹੜਾ ਆਪਣੀ ਤਰ੍ਹਾਂ ਦਾ ਹੁੰਦਾ ਹੈ। ਹਰ ਧਰਾਤਲ ਦੇ ਜਿਹੜੀ ਸੋਚ ਹੈ ਆਪਣੀ ਤਰ੍ਹਾਂ ਹੁੰਦੀ ਹੈ। ਮੁਹੰਮਦ ਸਦੀਕ ਜੋ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹਨਾਂ ਦੀ ਟਿਕਟ ਉੱਥੋਂ ਕੱਟ ਚੁੱਕੀ ਹੈ। ਸੋ ਇਹਨਾਂ ਜੇ ਗੱਲ ਕਰੀਏ ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਟਿਕਟ ਐਲਾਨੀ ਗਈ ਸੀ, ਉਹ ਕਰਮਜੀਤ ਅਨਮੋਲ ਨੂੰ ਐਲਾਨੀ ਗਈ ਸੀ। ਸੋ ਉਹ ਆਪਣਾ ਪ੍ਰਚਾਰ ਦਾ ਪਹਿਲਾ ਰਾਊਂਡ ਲਾ ਚੁੱਕੇ ਸਨ। ਕਿਤੇ ਨਾ ਕਿਤੇ ਕਰਮਜੀਤ ਅਨਮੋਲ ਦੀ ਵੀ ਬਗਾਵਤ ਹੋਈ ਸੀ। ਇਸ ਤੋਂ ਬਾਅਦ ਹੰਸਰਾਜ ਹੰਸ ਜਦੋਂ ਮੈਦਾਨ ਵਿੱਚ ਆਏ ਤਾਂ ਕਈ ਜਗ੍ਹਾ ਤੇ ਕਿਸਾਨਾਂ ਨੇ ਵਿਰੋਧ ਬਾਸ਼ ਕੀਤਾ ਤੇ ਉਧਰੋਂ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਆਏ ਨੇ, ਉਹਨਾਂ ਵੱਲੋਂ ਵੀ ਹੋਰ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਸੋ ਇਸ ਵਾਰ ਵੇਖਣਾ ਹੋਵੇਗਾ ਵੀ ਹੁਣ ਹਾਲਾਤ ਜਿਹੜੇ ਨੇ ਫਰੀਦਕੋਟ ਦੇ ਵਿੱਚ ਕਿੱਦਾਂ ਦੇ ਬਣਦੇ ਨੇ, ਸੋ ਫਰੀਦਕੋਟ ਦੇ ਵਿੱਚ ਕਿੱਦਾਂ ਦਾ ਮਾਹੌਲ ਹੋਵੇਗਾ। ਸੋ ਗੱਲ ਕਰੀਏ ਪਟਿਆਲਾ ਦੀ, ਪਟਿਆਲਾ ਦੇ ਵਿੱਚ ਚਾਰੇ ਹੀ ਉਮੀਦਵਾਰਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹ ਜਾਰੀ ਹੈ। ਵੱਖ-ਵੱਖ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਹਲਕਿਆਂ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਭਾਵੇਂ ਕਿ ਕੁਝ ਕਾਂਗਰਸੀ, ਸੀਨੀਅਰ ਕਾਂਗਰਸੀ ਜਿਹੜੇ ਆਗੂ ਨੇ ਇਸ ਚੋਣ ਪ੍ਰਚਾਰ ਵਿੱਚ ਨਜ਼ਰ ਨਹੀਂ ਆ ਰਹੇ, ਪਰ ਕੱਲ੍ਹ ਗੁਰਸ਼ਰਨ ਕੌਰ ਜਿਹੜੇ ਰੰਧਾਵਾ ਨੇ, ਮਹਿਲਾ ਕਾਂਗਰਸ ਦੇ ਪ੍ਰਧਾਨ ਨੇ, ਉਹ ਚੋਣ ਪ੍ਰਚਾਰ ਦੇ ਵਿੱਚ ਡਟ ਗਏ ਨੇ। ਸੋ ਧਰਮਵੀਰ ਜਿਹੜੇ ਗਾਂਧੀ ਨੇ, ਉਹਨਾਂ ਨੇ ਆਪਣੇ 9 ਦੇ 9 ਹਲਕੇ, ਜੇ ਮੈਂ ਗੱਲ ਕਰਾਂ ਸਮਾਣਾ, ਸ਼ੁਤਰਾਣਾ, ਨਾਭਾ ਹੈ, ਪਟਿਆਲਾ ਸ਼ਹਿਰੀ ਹੈ, ਪਟਿਆਲਾ ਦਿਹਾਤੀ ਹੈ, ਰਾਜਪੁਰਾ ਹੈ, ਘਨੌਰ ਹੈ ਤੇ ਡੇਰਾਬੱਸੀ, ਉਹਨਾਂ ਨੇ ਆਪਣੀ ਲਗਾਤਾਰ ਆਪਣੀ ਬੈਠਕਾਂ ਜਾਰੀ ਰੱਖੀਆਂ ਨੇ। ਉਧਰੋਂ ਨਰਿੰਦਰ ਜਿਹੜੇ ਸ਼ਰਮਾ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਵੀ ਸਰਗਰਮ ਨੇ ਤੇ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਉਹ ਆਪਣੀਆਂ ਨੀਤੀਆਂ ਦੱਸ ਰਹੇ ਨੇ। ਉਹ ਆਪਣੇ ਆਪ ਨੂੰ ਕਹਿ ਰਹੇ ਨੇ ਵੀ ਕਿੱਦਾਂ ਉਹ ਡੇਰਾਬੱਸੀ ਦੇ ਵਿੱਚੋਂ ਜਿੱਤੇ ਤੇ ਕਿੱਦਾਂ ਦੇ ਉਹਨਾਂ ਨੇ ਵਿਕਾਸ ਕਰਾਏ। ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਮੈਂ ਲੰਬੇ ਸਮੇਂ ਤੋਂ ਜੁੜਿਆ, ਉਹਨਾਂ ਦਾ ਸਿਪਾਹੀ ਹਾਂ ਤੇ ਮੈਂ ਕੋਈ ਵੀ ਪਾਰਟੀ ਨਹੀਂ ਬਦਲੀ ਤੇ ਜਿਹੜੇ ਦਲ ਬਦਲੂ ਲੋਕ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ। ਉਧਰੋਂ ਆਮ ਆਦਮੀ ਪਾਰਟੀ ਵੱਲੋਂ ਵੀ ਡਾਕਟਰ ਜਿਹੜੇ ਬਲਵੀਰ ਨੇ ਚੋਣ ਮੈਦਾਨ ਵਿੱਚ ਡਟੇ ਹੋਏ ਨੇ। ਆਪਣੀਆਂ ਨੀਤੀਆਂ, ਜੋ ਵਾਅਦੇ, ਚੋਣ ਵਾਅਦੇ ਕੀਤੇ ਸਨ ਲੋਕਾਂ ਨੂੰ 2022 ਵਿੱਚ, ਉਹਨਾਂ ਨੂੰ ਦੁਹਰਾ ਰਹੇ ਨੇ ਅਤੇ ਇਸ ਸਰਕਾਰ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਕਾਰਜ ਨੇ, ਕਿਹੜੀ-ਕਿਹੜੀ ਜਿਹੜੀਆਂ ਪ੍ਰਾਪਤੀਆਂ ਅਸੀਂ ਕੀਤੀਆਂ ਨੇ ਤੇ ਆਉਣ ਵਾਲੀਆਂ ਮੈਂਬਰ ਪਾਰਲੀਮੈਂਟ ਚੋਣਾਂ ਜਿੱਤਣ ਤੋਂ ਬਾਅਦ ਅਸੀਂ ਕੀ ਪੰਜਾਬ ਲਈ ਕਰਾਂਗੇ। ਸੋ ਪੰਜਾਬ ਦੇ ਵਿੱਚ ਇਸੇ ਹੀ ਚੋਣ ਪ੍ਰਚਾਰ ਦੇ ਦੌਰਾਨ ਕਿਤੇ ਨਾ ਕਿਤੇ ਮੌਸਮ ਵੀ ਖਰਾਬ ਰਹਿੰਦਾ ਹੈ, ਹਨੇਰੀ, ਮੀਂਹ, ਝੱਖੜ ਜਦੋਂ ਆਉਂਦੇ ਨੇ, ਜਿੱਥੇ ਫਸਲਾਂ ਖਰਾਬ ਹੁੰਦੀਆਂ ਨੇ, ਉੱਥੇ ਕਿਤੇ ਨਾ ਕਿਤੇ ਚੋਣ ਪ੍ਰਚਾਰ ਦੇ ਵਿੱਚ ਵੀ ਵਿਘਨ ਪੈਂਦਾ ਹੈ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।